ਹਾਂਜੀ ਵੀਰ ਜੀ, ਕਿਵੇਂ ਲੱਗਿਆ ਤੁਹਾਨੂੰ ਜੋ ਅੱਜ ਪਤਾ ਲੱਗਿਆ?
ਬਹੁਤ ਵਧੀਆ ਲੱਗਾ ਬਾਬਾ ਜੀ।
ਹਾਂਜੀ ਹਾਂਜੀ।
ਤੇ ਬਾਕੀ ਸਾਰੇ ਡਰਾਈਵਰਾਂ ਵੀਰਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਇੱਧਰੋਂ ਲੰਘਣ, ਗੁਰੂ ਘਰ ਮੱਥਾ ਟੇਕਣ ਔਰ ਪ੍ਰਸਾਦਾ ਛਕ ਕੇ ਜਾਣ।
ਕਿਹੜਾ ਨਗਰ ਹੈ ਵੀਰੇ ਆਪਣਾ?
ਸਾਡਾ ਬੂੜੇ ਨੰਗਲ ਬਾਬਾ ਜੀ, ਮਹਿਤੇ ਲਾਗੋਂ।
ਤੇ ਕਿੰਨੇ ਕਿੰਨੇ ਦਿਨ ਹੋ ਗਏ ਵੀਰੇ ਤੁਹਾਨੂੰ ਆਪਣੇ?
ਸਾਨੂੰ ਤਿੰਨ
ਵੀਰ, ਤੇਰਾ ਕੀ ਨਾਮ ਆ?
ਮੇਰਾ ਨਾਮ ਲਵਜੀਤ ਸਿੰਘ ਹੈ।
ਤਿੰਨ ਦਿਨ ਹੋ ਗਏ।
ਕਿੱਥੋਂ ਜੇ ਤੁਸੀਂ?
ਰੰਗੜ ਨੰਗਲ ਜੀ।
ਤੇ ਕਿੰਨੇ ਦਿਨ ਹੋ ਗਏ ਇੱਥੇ ਖਲੋਤਿਆਂ?
ਇੱਥੇ ਚਾਰ ਦਿਨ ਹੋ ਗਏ।
ਦਿੱਕਤ ਕਿੰਨੀ ਕੁ ਆਈ ਉਹਨੇ ਦੋ ਦਿਨ ਦੀ?
ਦਿੱਕਤ ਕਾਫੀ ਜੇ, ਸੜਕ ਤੇ ਰਹਿਣਾ ਜੀ, ਦਿੱਕਤ ਹੀ ਹੈ ਜੀ।
ਅੱਜ ਤੋਂ ਦਿੱਕਤ ਖਤਮ?
ਹਾਂਜੀ।
ਗੁਰੂ ਘਰ ਦਾ ਸਥਾਨ ਤੁਹਾਡਾ, ਗੁਰੂ ਘਰ ਦਾ ਆਸਰਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਕੋਈ ਗੱਲ ਨਹੀਂ ਭੈਣੇ, ਫਿਕਰ ਨਾ ਕਰੋ। ਤੇ ਆਹ ਸਾਡੇ ਜਸਕਰਨ ਸਿੰਘ ਜੀ ਹਜ਼ੂਰ ਸਾਹਿਬ ਤੋਂ ਆਏ, ਜਿਨ੍ਹਾਂ ਨੂੰ ਸੇਵਾ ਦਿੱਤੀ ਲੰਗਰ ਦੀ, ਤੇ ਸਾਡੇ ਬਾਬਾ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੂੰ ਬੱਚਿਆਂ ਨੂੰ ਸੰਥਿਆ ਦੀ, ਦੁਮਾਲੇ ਦੀ ਸੇਵਾ ਤੇ ਬੱਚਿਆਂ ਨੂੰ ਗਾੜੀ ਕੀਰਤਨ ਤੇ ਗੁਰੂ ਦੇ ਚਰਨਾਂ ਨਾਲ ਲੱਗਣ ਦੀ ਕਲਾਸਾਂ ਲਾਉਣ ਦੀ। ਬਾਕੀ ਹਜ਼ੂਰ ਸਾਹਿਬ ਦੀ ਪਰੰਪਰਾ ਜਿਹੜਾ ਸ਼ਾਮ ਨੂੰ ਇੱਕ ਘੰਟਾ ਨਾਮ ਸਿਮਰਨ ਹੁੰਦਾ, ਉਹ ਸ਼ਾਮ ਨੂੰ ਰੋਜ਼ ਬੀਬੀਆਂ ਨੂੰ ਇੱਥੇ ਸੰਗਤ ਨੂੰ ਇੱਕ ਘੰਟਾ ਵਾਹਿਗੁਰੂ ਵਾਹਿਗੁਰੂ ਨਾਮ ਸਿਮਰਨ ਕਰਾਇਆ ਜਾਇਆ ਕਰੇਗਾ, ਸੰਗਤ ਨੂੰ ਗੁਰਬਾਣੀ ਨਾਲ ਜੋੜਿਆ ਜਾਏਗਾ। ਤੇ ਸਮਾਜ ਸੇਵਾ ਸੰਸਥਾ ਠੀਕਰੀਵਾਲ ਦੀ ਵੱਧ ਤੋਂ ਵੱਧ ਕਿਰਪਾ ਕਰਕੇ ਮਦਦ ਕਰੋ, ਤਾਂ ਜੋ ਸਹਿਯੋਗ ਸਦਕਾ ਆਪ ਜੀ ਦੇ ਇਹ ਉਪਰਾਲੇ ਇੰਨੇ ਕੁ ਉੱਪਰ ਲੈ ਜਾਈਏ, ਜਿੱਥੇ ਸਾਡੇ ਆਪਣਿਆਂ ਨੂੰ ਆਪਣਿਆਂ ਦੀ ਜ਼ਰੂਰਤ ਹੈ, ਉਹ ਅਸੀਂ ਆਪਣਿਆਂ ਦੀ ਜ਼ਰੂਰਤ ਪੂਰੀ ਕਰ ਸਕੀਏ। ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ, ਸਮਾਜ ਸੇਵਾ ਸੰਸਥਾ ਠੀਕਰੀਵਾਲ, ਦਾਸ Harpinder singh khalsa। ਸਾਡਾ ਗੂਗਲ ਪੇ ਨੰਬਰ ਇੱਥੇ ਚੱਲਦਾ ਹੈ, ਜਿਹਨੇ ਕੋਈ ਇੱਕ ਦੋ ਦਸ ਵੀਹ ਪੰਜਾਹ ਸੌ ਸੇਵਾਵਾਂ ਇਸ ਵਿੱਚ ਪਾਉਣੀਆਂ, ਉਹ ਵੀ ਪਾ ਸਕਦਾ ਹੈ। ਇੱਕ ਦਿਨ ਦੇ ਲੰਗਰ ਦੀ ਸੇਵਾ ਲੈਣੀ, ਉਹ ਵੀ ਲੈ ਸਕਦਾ ਹੈ। ਅਰਦਾਸ ਬੇਨਤੀ ਕਰਵਾਉਣੀ, ਉਹ ਵੀ ਕਰਵਾ ਸਕਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਇਹ ਬੇਨਤੀ ਕਰਨ ਲੱਗੇ ਹਾਂ ਕਿ ਜਿਸ ਤਰ੍ਹਾਂ ਅਸੀਂ ਆਪਣੇ ਸਥਾਨ ਪੜਾਅ ਤੇ ਥਰੀਏਵਾਲ ਗੁਰੂ ਕਾ ਲੰਗਰ ਦੀ ਆਰੰਭਤਾ ਕਰ ਦਿੱਤੀ ਹੈ, ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਿਰਪਾ ਨਾਲ ਸਾਡੇ ਜਸਕਰਨ ਸਿੰਘ ਜੀ, ਜਿਨ੍ਹਾਂ ਨੂੰ ਲੰਗਰ ਦੀ ਸੇਵਾ ਸੰਭਾਲੀ ਗਈ ਹੈ, ਹਜੂਰ ਸਾਹਿਬ ਤੋਂ ਮਹਾਂਪੁਰਖ ਸੰਤ ਬਾਬਾ ਰੱਬੀ ਰੂਪ ਬਾਬਾ ਬਲਵਿੰਦਰ ਸਿੰਘ ਜੀ ਦੇ ਸੇਵਾਦਾਰ ਰਹੇ ਨੇ, ਉੱਥੇ ਸੇਵਾ ਕਰਦੇ ਰਹੇ ਸੀ। ਹੁਣ ਥਰੀਏਵਾਲ ਦੇ ਨਾਲ ਹੀ ਸਾਡੇ ਬਟਾਲੇ ਥਰੀਏਵਾਲ ਦੇ ਨਾਲ ਹੀ ਇੱਕ ਸੈਲਰ ਪੈਂਦਾ ਹੈ, ਜਿੱਥੇ ਟਰੱਕ ਵਾਲੇ ਸਾਡੇ ਵੀਰ ਡਰਾਈਵਰ ਆਉਂਦੇ ਨੇ ਸਾਡੇ ਕੋਲ। ਅੱਜ ਇਹਨਾਂ ਨੂੰ ਚਾਅ ਚੜ੍ਹਿਆ ਪਿਆ, ਪ੍ਰਸ਼ਾਦਾ ਛਕਣ ਨੂੰ ਮਿਲ ਰਿਹਾ। ਤੇ ਇਹਦੇ ਵਿੱਚ ਇੱਕ ਗੱਲ ਹੋਰ ਵੇਖਣ ਨੂੰ ਆਈ, ਮੈਂ ਆਪ ਸੰਗਤਾਂ ਨੂੰ ਦੱਸਣ ਲੱਗਿਆ ਕਿ ਵੇਖੋ ਮਜਬੂਰੀਆਂ ਕਿੰਨਾ ਕੁਝ ਕਰਵਾ ਦਿੰਦੀਆਂ। ਆਹ ਇੱਕ ਛੋਟਾ ਜਿਹਾ ਬੱਚਾ ਦੇਖਿਓ ਹਨਾ, ਛੋਟਾ ਜਿਹਾ ਬੱਚਾ ਜੇ, ਰੱਬੀ ਰੂਪ ਬੱਚਾ ਵਾ। ਤੇ ਇਹਨਾਂ ਦੇ ਮਾਂ ਪਿਓ ਜਿਹੜੇ ਆ, ਨਾਲ ਹੀ ਇਹਨਾਂ ਦੇ ਮਾਤਾ ਜੀ ਨੇ ਤੇ ਨਾਲ ਹੀ ਪਿਤਾ ਜੀ ਨੇ, ਤੇ ਬੱਚੇ ਨੂੰ ਵੀ ਟਰੱਕ 'ਚ ਹੀ ਨਾਲ ਰੱਖ ਰਹੇ ਨੇ। ਬੱਚਾ ਟਰੱਕ ਦੇ ਵਿੱਚ ਨਾਲ ਹੀ ਹੈ। ਇੰਨੀ ਗਰਮੀ ਪੈ ਰਹੀ ਆ, ਛੇ ਦਿਨ ਹੋ ਗਏ ਇੱਥੇ ਇਹਨਾਂ ਨੂੰ ਖਲੋਤਿਆਂ ਨੂੰ, ਤੇ ਅਜੇ ਪਤਾ ਨਹੀਂ ਕਿੰਨੇ ਦਿਨ ਹੋਰ ਲੱਗਣੇ। ਤੇ ਇਹ ਇਹਨਾਂ ਨੂੰ ਅਸੀਂ ਕਿਹਾ ਕੋਈ ਨਹੀਂ, ਇੱਥੇ ਬੱਚੇ ਨੂੰ ਪੱਖੇ ਹੇਠਾਂ ਗੁਰੂ ਦਾ ਦਰਬਾਰ ਹੈ, ਮਾਸੂਮ ਬੱਚਾ, ਕਿਉਂਕਿ ਘਰੇ ਇਹਨਾਂ ਦੇ ਕੋਈ ਨਹੀਂ ਸਾਂਭਣ ਵਾਲਾ, ਪਿੱਛੇ ਕੋਈ ਨਹੀਂ ਆ, ਪਰਿਵਾਰ ਸਮੇਤ ਹੀ ਟਰੱਕ ਦੇ ਵਿੱਚ, ਵਿਚਾਰੇ ਦੀ ਮਜਬੂਰੀ। ਤੇ ਅੱਜ ਇਹਨਾਂ ਨੂੰ ਚਾਅ ਚੜ੍ਹਿਆ, ਤੇ ਸੰਗਤ ਦਾ ਸਹਿਯੋਗ ਸਾਨੂੰ ਮਿਲੂਗਾ ਤੇ ਅਸੀਂ ਇਹਨੂੰ ਹੋਰ ਉਪਰਾਲਾ ਅੱਗੇ ਕਰਨਾ। ਇੱਕ ਤੇ ਗੁਰੂ ਘਰ ਦੀ ਇਮਾਰਤ ਜਿਹੜੀ ਹੈ, ਉਸ ਨੂੰ ਆਪਾਂ ਉੱਪਰ ਲੈ ਕੇ ਜਾਣਾ, ਥੱਲੇ ਲੰਗਰ ਹਾਲ ਤੇ ਉੱਪਰ ਮਹਾਰਾਜ ਦਾ ਸਥਾਨ ਗੁੰਮਟ ਹੋਵੇ, ਤੇ ਨਾਲ ਜਿਹੜਾ ਇੱਥੇ ਚੌਵੀ ਘੰਟੇ ਗੁਰੂ ਕਾ ਲੰਗਰ ਚੱਲੇ। ਇਹ ਕਿਸੇ ਇੱਕ ਨਗਰ ਦਾ ਨਹੀਂ ਜ਼ਿੰਮੇਵਾਰੀ, ਇਹ ਸਮੂਹ ਸੰਗਤਾਂ ਦੀ ਜ਼ਿੰਮੇਵਾਰੀ ਆ। ਤੇ ਵੀਰ, ਅੱਜ ਤੁਹਾਨੂੰ ਜਦੋਂ ਪਤਾ ਲੱਗਿਆ ਕਿ ਗੁਰੂ ਘਰ 'ਚ ਪ੍ਰਸ਼ਾਦਾ ਤਿਆਰ ਹੋਇਆ ਛਕਣ ਲਈ ਤੁਸੀਂ ਆਏ ਹੋ ਅੱਜ ਸਾਡੇ ਕੋਲ, ਕਿੰਨਾ ਕੁ ਚਾਅ ਚੜਿਆ ਮਨ ਦੇ ਵਿੱਚ, ਕੀ ਵਿਚਾਰ ਆਏ ਆ?
ਹਾਂ ਬਾਬਾ ਜੀ, ਬਹੁਤ ਬਾਬਾ ਜੀ ਬਹੁਤ ਵਧੀਆ ਲੱਗਿਆ ਵੀ ਆਪਣਾ ਗੁਰੂ ਕਾ ਲੰਗਰ ਚੱਲਦਾ ਬਾਬਾ ਜੀ, ਪ੍ਰਸ਼ਾਦਾ ਛਕਾਂਗੇ।
ਚਾਰ ਕੁ ਦਿਨ ਤਾਂ ਤੁਹਾਨੂੰ ਪ੍ਰੋਬਲਮ ਆਈ ਰਹੀ ਹੈ ਨਾ?
ਹਾਂ ਬਾਬਾ ਜੀ, ਇੱਥੇ ਬਾਬਾ ਜੀ ਐਂ ਵੀ ਇੱਥੇ ਹੋਟਲ ਵੀ ਨੇੜੇ ਹੈ ਨਹੀਂ ਗਾ।
ਅੱਛਾ।
ਉਹਦੇ ਕਰਕੇ ਦਿੱਕਤ ਆਉਂਦੀ ਬਾਬਾ ਜੀ।
ਤੇ ਫਿਰ ਮ- ਭੈਣੇ, ਤੁਸੀਂ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਇਸ ਉਪਰਾਲੇ ਬਾਰੇ, ਕੋਈ ਵੀ ਤੁਹਾਨੂੰ ਕਿਵੇਂ ਦਾ ਲੱਗਿਆ?
ਨਹੀਂ, ਵਧੀਆ ਲੱਗਾ।
ਪਰ ਇਹ ਬੱਚਾ ਮਾਸੂਮ, ਇਹਨੂੰ ਇੱਥੇ ਗੁਰੂ ਘਰ 'ਚ ਵੱਧ ਤੋਂ ਵੱਧ ਪੱਖੇ ਜਾਂ ਦਰਬਾਰ 'ਚ ਏਸੀ ਲੱਗਿਆ ਉੱਥੇ ਰੱਖ ਲਿਓ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਇਸ਼ਨਾਨ ਪਾਣ ਤੁਸੀਂ ਡਰਾਈਵਰ ਵੀਰੋ ਇੱਥੇ ਕਰ ਲਓ, ਅੰਦਰ ਬਾਥਰੂਮ ਬਣਿਆ ਸਾਰਾ ਤੇ।